ਸਾਹਿਲ ਆਇਆ ਨਹੀਂ ਹਜੇ। ਅੱਜ ਮੈਂ ਉਹਨੂੰ ਕਿਹਾ ਵੀ ਸੀ ਤੇਰੀ ਭੈਣ ਨੇ ਆਉਣਾ ਹੈ ਤੇ ਆ ਜੀ ਟਾਈਮ ਨਾਲ। ਉਹਨੇ ਕਿਹਾ ਵੀ ਸੀ ਮੈਂ ਆ ਜਾਊਂਗਾ, ਆਇਆ ਕਿਉਂ ਨਹੀਂ? ਫੋਨ ਕਰਕੇ ਪੁੱਛਣੀ ਹਾਂ ਕਿੱਥੇ ਰਹਿ ਗਿਆ ਤੂੰ। ਸਾਹਿਲ, ਹਾਂ ਸਤਿ ਸ਼੍ਰੀ ਅਕਾਲ ਬੇਟੇ। ਹਾਂ ਆਇਆ ਨਹੀਂ ਤੂੰ? ਲੈ ਤੈਨੂੰ ਮੈਂ ਕਿਹਾ ਸੀ ਨਾ ਤੇਰੀ ਭੈਣ ਨੇ ਆਉਣਾ ਤੇ ਜਰਾ ਆ ਜੀ ਘਰ, ਸੌ ਕੰਮ ਕੁਛ ਲਿਆਣਾ ਕਰਨਾ ਹੈ। ਕਿੱਥੇ ਗਿਆ ਹੈ? ਅੱਛਾ, ਕਦੋਂ ਕੁ ਆਉਣਾ ਈ? ਟਾਈਮ ਲੱਗ ਜਾਏਗਾ। ਅੱਛਾ ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਜਦੋਂ ਉਧਰੋਂ ਆ ਜਾਏਗਾ ਨਾ ਤੇ ਉਦੋਂ ਹੀ ਘਰ ਆਵੀਂ। ਹਾਂ ਕੰਮ ਹੀ ਮੈਨੂੰ ਤੇਰੇ ਨਾਲ। ਠੀਕ ਆ। ਤੂੰ ਥੋੜਾ ਉਹ ਕਰ ਦੇਣੀ ਸੀ ਨਾ ਗੱਲਬਾਤ, ਥੋੜਾ ਬਹਾਨਾ ਪਾ ਦੇਣਾ ਸੀ ਉਧਰ। ਤੈਨੂੰ ਨਹੀਂ ਸੀ ਪਤਾ ਤੇਰੀ ਭੈਣ ਨੇ ਆਉਣਾ ਤੇ ਤੈਨੂੰ ਘਰ ਹੋਣਾ ਚਾਹੀਦਾ। ਚੱਲ ਕੋਈ ਨਹੀਂ, ਆ ਜੀ ਫਿਰ। ਅੱਛਾ ਠੀਕ। ਜਦੋਂ ਇਹਨਾਂ ਨੂੰ ਕੰਮ ਕਹੋ ਇਹਨਾਂ ਨੂੰ ਆਪਣੇ ਕੰਮ ਪੈ ਜਾਂਦੇ ਨੇ। ਉਹ ਵੀ ਆਈ ਨਹੀਂ ਹਜੇ ਤੱਕ, Shammi ਵੀ ਪਤਾ ਨਹੀਂ ਕਿੱਥੇ ਰਹਿ ਗਏ ਨੇ ਉਹ ਵੀ।
ਮੰਮੀ ਜੀ।
Shammi ਆ ਗਈ ਮੇਰਾ ਬੱਚਾ, ਠੀਕ ਹੈ?
ਸਤਿ ਸ਼੍ਰੀ ਅਕਾਲ ਮੰਮੀ। ਹੂੰ।
ਇੰਨੀ ਲੇਟ ਹੋ ਗਈ, ਮੈਂ ਤਾਂ ਕਦੋਂ ਦੀ ਵੇਖੀ ਜਾਂਦੀ ਸੀ।
ਸਤਿ ਸ਼੍ਰੀ ਅਕਾਲ।
ਏਦਾਂ ਹੀ ਮੰਮੀ, ਬਸ ਤੁਰਦੇ ਤੁਰਦੇ ਲੇਟ ਹੋ ਗਏ।
ਸਤਿ ਸ਼੍ਰੀ ਅਕਾਲ ਮੇਰਾ ਬੱਚਾ, ਠੀਕ ਹੈ?
ਹਾਂਜੀ।
ਮੈਂ ਕਦੋਂ ਦੀ ਉਡੀਕੀ ਜਾਂਦੀ ਆ ਬੈਠੀ ਬੈਠੀ ਹੋ ਅਖੀਰ।
ਉਹ ਨਿਕਲਦੇ ਨਿਕਲਦੇ ਲੇਟ ਕਰਾਤਾ ਇਹਨੇ। ਆ ਜਾਓ ਬੈਠ।
ਚਲੋ ਆਓ, ਬੈਠੋ ਬੈਠੋ ਬੈਠੋ।
ਅੱਛਾ, ਮੈਂ ਲੇਟ ਕਰਾਇਆ ਹੈ, ਤੁਸੀਂ ਤਾਂ ਬੜੀ ਛੇਤੀ ਤਿਆਰ ਹੋਏ ਜੀ।
ਆ ਵੇਖ ਲੈ, ਆ ਜਾਓ।
ਵੇਖ ਲਓ ਮੰਮੀ, ਸਾਰਾ ਭਾਂਡਾ ਮੇਰੇ ਤੇ ਫੋੜ ਦਿੰਦੇ ਆ।
ਨਹੀਂ ਨਹੀਂ, ਇੰਨੇ ਲੇਟ ਕਰਾਇਆ ਹੁਣ, ਇਹ ਸੌਖੀ ਤਿਆਰ ਨਹੀਂ ਹੁੰਦੀ।
ਵੇਖ ਲਓ ਮੰਮੀ, ਤੁਸੀਂ ਵੀ ਆਪਣੇ ਜਵਾਈ ਵੱਲ ਦੀ ਗੱਲ ਕਰਦੇ ਜੀ।
ਤੇ ਫਿਰ ਮੈਂ ਤਾਂ ਆਪਣੀ ਪੁੱਤ ਵੱਲ ਦੀ ਗੱਲ ਹੀ ਕਰਨੀ ਹੈ ਨਾ, ਕੀ ਕਰਾਂ?
ਤੇ ਹੋਰ ਕੀ।
ਮਾੜੀ ਗੱਲ ਹੈ।
ਕੋਈ ਗੱਲ ਨਹੀਂ, ਜਦ ਤੂੰ ਪੇਕੇ ਆਏ ਕਰੇਗੀ ਨਾ ਉਦੋਂ ਇਹ ਮੇਰਾ ਪੁੱਤ ਹੈ, ਜਦ ਤੂੰ ਉਧਰ ਜਾਇਆ ਕਰੇਗੀ ਨਾ ਉਦੋਂ ਮੈਂ ਤੈਨੂੰ ਮੇਰੀ ਧੀ ਬਣਾ ਲਿਆ ਕਰੂੰਗੀ, ਟੈਨਸ਼ਨ ਨਾ ਲੈ।
ਬਹਿ ਜਾਓ ਮੰਮੀ ਤੁਸੀਂ ਵੀ।
ਪਤਾ ਨਹੀਂ ਕੀ ਜਾਦੂ ਕਰਤਾ ਇਹਨਾਂ ਨੇ।
ਹੋਰ ਹੋਰ ਠੀਕ ਆ ਅਮਨ?
ਹਾਂਜੀ ਹਾਂਜੀ, ਬੈਠੋ ਤੁਸੀਂ।
ਚਲੋ ਤੁਸੀਂ ਬੈਠੋ, ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ ਪਹਿਲਾਂ।
ਆਪ ਲੈ ਆਉਣਾ ਸੀ ਪਾਣੀ ਸਗੋਂ।
ਮੰਮੀ, ਤੁਸੀਂ ਬੈਠ ਜਾਓ, ਮੈਂ ਲੈ ਆਉਣੀ ਆ।
ਕੋਈ ਨਹੀਂ ਕੋਈ ਨਹੀਂ ਕੋਈ ਨੀ, ਤੂੰ ਬੈਠ, ਮੈਂ ਬਸ ਲਿਆਈ।
ਉਹ ਬੇਟੇ ਉੱਪਰ ਭੇਜਿਆ ਉਹਨਾਂ ਨੂੰ ਸਫਾਈ ਵਾਸਤੇ। ਬੜਾ ਤੇਰਾ ਕਮਰਾ ਬੜਾ ਗੰਦਾ ਜਿਹਾ ਹੋਇਆ ਪਿਆ ਸੀਗਾ ਤੇ ਮੈਂ ਕਿਹਾ ਜਰਾ ਸਾਫ਼ ਕਰਕੇ ਆਓ।
ਅੱਛਾ
ਮੈਂ ਕਿਹਾ ਉਹਨੇ ਆਂਦੇ ਸਾਰਾ ਚੈੱਕ ਕਰਨਾ ਵੀ ਕਿੱਥੇ ਮਿੱਟੀ ਕਿੱਥੇ ਘੱਟਾ। ਤੇ ਮੈਂ ਕਿਹਾ ਤੁਸੀਂ ਅੱਜ ਇੱਧਰ ਦਾ ਛੱਡ ਦਿਓ ਤੇ ਜਾਓ ਉੱਪਰ ਦਾ ਕਰੋ। ਚੱਲ ਕੋਈ ਨਹੀਂ, ਆਪਣਾ ਘਰ ਹੀ ਹੈ।
ਮੰਮੀ ਬਹਿ ਜਾਓ, ਚਾਹ ਮੈਂ ਬਣਾ ਕੇ ਲਿਆਉਣੀ ਹੁਣ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਕੋਈ ਨਹੀਂ ਕੋਈ ਨਹੀਂ, ਤੂੰ ਬੈਠੀ ਰਹਿ, ਉਹਨੂੰ ਆਵਾਜ਼ ਮਾਰਨੀ ਆ, ਬਣਾਏਗੀ ਆਪੇ।
ਚਲੋ ਤੁਸੀਂ ਬਹੋ, ਮੈਂ ਚਾਹ ਬਣਾ ਲਿਆਉਣੀ ਆ।
ਇੱਕ ਤੇ ਮੈਨੂੰ ਤੇ ਭਾਂਡੇ ਦਾ ਪਤਾ ਕਿੱਥੇ ਕਿੱਥੇ ਰੱਖ ਛੱਡਦੀਆਂ ਨੇ ਭਾਂਡੇ। ਰਸੋਈਆਂ 'ਚ ਕਦੀ ਆਈਏ ਤੇ ਪਤਾ ਹੋਵੇ ਵੀ ਕਿਹੜੀ ਚੀਜ਼ ਕਿੱਥੇ ਪਈ ਹੈ।
ਬਣ ਗਈ ਮੰਮੀ ਜੀ?
ਹਾਂ, ਇੱਕ ਤੇ ਕਹਿੰਦੇ ਨੇ ਰਸੋਈਆਂ 'ਚ ਕਦੀ ਆਈਏ ਤੇ ਪਤਾ ਹੋਵੇ ਕਿਹੜੀ ਚੀਜ਼ ਕਿੱਥੇ ਪਈ ਹੈ। ਮੈਨੂੰ ਤਾਂ ਕੁਛ ਨਜ਼ਰ ਜਾਂ ਤੈਨੂੰ ਪਤਾ ਹੁੰਦਾ ਸੀ ਜਾਂ ਰੱਜੋ ਨੂੰ ਪਤਾ ਹੋਵੇ।
ਕੋਈ ਗੱਲ ਨਹੀਂ ਮੰਮੀ, ਹੁਣ ਤੁਸੀਂ ਘੱਟ ਕੰਮ ਕਰਿਆ ਕਰੋ, ਆਰਾਮ ਨਾਲ ਵਿਹਲੇ ਬਹਿ ਕੇ ਖਾਇਆ ਕਰੋ।
ਨਹੀਂ,
ਹੁਣ ਤੁਹਾਡੀ ਉਮਰ ਇੰਨੀ ਹੋਈ ਆ ਤੇ ਤੁਸੀਂ ਐਵੇਂ ਨਾ ਕੰਮ ਕੁਰ ਕਰਿਆ ਕਰੋ।
ਕੰਮ ਕੁਮ ਨਹੀਂ ਮੈਂ ਕਰਦੀ ਬਿਲਕੁਲ ਵੀ, ਸਮਾਂ ਦੀ ਅੱਗੋਂ ਵ- ਅੱਗੇ ਨਾਲੋਂ ਵਜਨ ਵੱਧ ਗਿਆ ਈ।
ਨਹੀਂ, ਵਜਨ ਵੀ ਨਹੀਂ ਜ਼ਿਆਦਾ ਵਧਾਉ ਵਧਾਉਣਾ ਹੈਗਾ, ਠੀਕ ਠੀਕ ਰੱਖਣਾ ਵਜਨ।
ਲੈ ਆ, ਚਲੋ ਕੋਈ ਨਹੀਂ।
ਡਾਕਟਰ ਨੇ ਕਿਹਾ ਸੀ ਨਾ ਵਜਨ ਵੀ ਨਹੀਂ ਵਧਣਾ ਚਾਹੀਦਾ।
ਹਾਂ, ਇਹ ਤੇ ਗੱਲ ਸਹੀ ਹੈ। ਚਲ ਕੋਈ ਨਹੀਂ, ਹੁਣ ਤਾਂ ਆਪਣੀ ਦੇਰ ਸੈਰ ਸੁਰ ਸ਼ੁਰੂ ਕਰਦੇ ਆ। ਬਸ ਹੋ ਗਈ ਗਰਮ ਤੇ ਉਹ ਚੁੱਕ ਕੰਟੇਨਰ ਚੁੱਕ ਬੇਟੇ ਤੂੰ। ਕਿੱਦਾਂ ਦੀ ਚਾਹ ਪੀਂਦਾ? ਕਾਲੀ ਜੀ ਡਰਾਈਵਰਾਂ ਵਾਲੀ ਕਿ ਕਾਲੀ ਚਾਹ?
ਕਾਲੀ।
ਚਲੋ ਕਾਲੀ ਹੀ ਬਣੀ ਆ ਫਿਰ।
ਹਾਂ
ਗੋਰੇ ਬੰਦੇ ਨੇ ਕਾਲੀ ਚਾਹ ਅੱਜ ਬਣਾਤੀ ਆ।
ਆਹੋ,
ਆਹ, ਚਲ ਚਲੋ ਚੱਲੀਏ।
ਆ ਜਾਓ।
ਠੀਕ ਆ। ਬਸ ਚਾਹ ਪਸੰਦ ਆ ਜੇ ਸੀ ਮੇਰੇ ਪੁੱਤਰ ਨੂੰ।
ਦੱਸੋ ਮੰਮੀ, ਪਸੰਦ ਕਿਉਂ ਨਾ ਆਊਗੀ?
ਮੰਮੀ, ਤੁਸੀਂ ਬਹਿ ਜਾਓ ਆਪ ਐਵੇਂ ਕਰ ਲੈਣ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬੱਚੇ, ਕੋਈ ਗੱਲ ਹੀ ਨਹੀਂ। ਆ ਚਾਹ ਫੜੋ ਤੁਸੀਂ। ਚੱਲ।
ਹੋਰ ਸੁਣਾਓ ਮੰਮੀ ਜੀ, ਠੀਕ ਠਾਕ ਹੈ ਸਭ?
ਵਧੀਆ ਬੱਚੇ। ਹੂੰ, ਸਭ ਠੀਕ ਠਾਕ ਹੈ, ਤੂੰ ਸੁਣਾ? ਠੀਕ ਠਾਕ ਹੈ?
ਆ ਜਾਓ ਇੱਧਰ ਮੰਮੀ, ਇੱਥੇ ਆ ਜਾਓ ਲਾਗੇ,
ਇੱਧਰ ਆ ਜਾ।
ਇੱਧਰ ਆਓ। ਮੰਮੀ, ਤੁਸੀਂ ਤਾਈ ਜੀ ਤੇ ਸਾਹਿਲ ਨੂੰ ਨਹੀਂ ਦੱਸਿਆ ਕਿ ਮੈਂ ਆਉਣਾ ਵਾ?
ਹਾਂ,
ਉਹਨਾਂ ਨੂੰ ਬੁਲਾ ਲੈਣਾ ਸੀ।
ਨਹੀਂ, ਮੈਂ ਕੀਤਾ ਸੀ ਫੋਨ, ਰਾਤੀ ਵੀ ਕੀਤਾ, ਸਵੇਰੇ ਹੁਣੇ ਹੀ ਫੋਨ ਕਰਕੇ ਹਟੀ ਸਾਹਿਲ ਨੂੰ।
ਅੱਛਾ
ਉਹ ਨਾ ਉਹਦਾ ਕੋਈ ਦੋਸਤ ਬਿਮਾਰ ਸੀ ਤੇ ਉਹ ਕਹਿੰਦਾ ਮੈਂ ਉਹਨੂੰ ਡਾਕਟਰ ਕੋਲ ਲੈ ਕੇ ਆਇਆ ਵਾਂ।
ਅੱਛਾ।
ਮੈਂ ਕਿਹਾ, ਮੈਂ ਤੈਨੂੰ ਕਿਹਾ, ਮੈਂ ਕਿਹਾ ਤੈਨੂੰ ਨੀ ਤੇਰੀ ਭੈਣ ਨੇ ਅੱਜ ਆਣਾ ਤੇ ਤੂੰ
ਮੈਨੂੰ ਤਾਂ ਫੋਨ ਕਰਦਾ ਰਹਿੰਦਾ ਵਾ, ਦੀਦੀ ਤੁਸੀਂ ਕਦੋਂ ਆਉਣਾ ਵਾ, ਕਦੋਂ ਆਉਣਾ ਵਾ, ਤੇ ਅੱਜ ਆਇਆ ਹੀ ਨਹੀਂਗਾ।
ਉਹ ਕਹਿੰਦਾ ਮੇਰਾ ਉਹ ਕਹਿੰਦਾ ਮੇਰਾ ਦੋਸਤ ਬਿਮਾਰ ਹੋ ਗਿਆ ਤੇ ਉਹਦੇ ਕੋਲ। ਚੱਲ ਕੋਈ ਨਹੀਂ, ਕਹਿੰਦੇ ਦੁੱਖ ਸੁੱਖ ਨੂੰ ਸਾਥ ਦੇਣਾ ਚਾਹੀਦਾ।
ਅੱਛਾ। ਹਾਂਜੀ।
ਪਰ ਵੈਸੇ ਉਹ ਰੋਜ਼ ਚੱਕਰ ਲਾਉਂਦਾ, ਦਿਹਾੜੀ 'ਚ ਦੋ ਦੋ ਤਿੰਨ ਤਿੰਨ ਵਾਰੀ ਆਉਂਦਾ।
ਇਹ ਜੀ ਗੱਲ ਕੋਈ ਨਹੀਂ, ਆ ਕੇ ਸਾਰਾ ਪੁੱਛੇਗਾ ਕਿੱਥੇ ਪੈਸੇ ਦੇਣੇ ਨੇ, ਕੁਛ ਕਰਨਾ ਹੈ, ਕੋਈ ਕੰਮ ਦੱਸੋ, ਬੈਂਕ 'ਚ ਜਾਣਾ। ਫਿਰ ਮੈਂ ਜੇ ਕੋਈ ਪੈਸਾ ਭੇਜਣਾ ਹੁੰਦਾ ਬੈਂਕ 'ਚ, ਕੁਛ ਕਰਨਾ ਹੁੰਦਾ, ਤੇ ਮੈਂ ਉਹਨੂੰ ਕਹਿੰਦੀ ਜਾ ਕੇ ਜਮਾ ਜੁਮਾ ਕਰਾਏ ਆ।
ਹਾਂਜੀ। ਨਹੀਂ ਚਲੋ ਵਧੀਆ ਵਾ, ਸਾਰਾ ਕੰਮ ਸਾਂਭਿਆ ਉਹਨੇ, ਹੋਰ ਕੀ ਚਾਹੀਦਾ ਵਾ।
ਲੈ ਜਾ ਤੂੰ। ਹਾਂ, ਸਾਰਾ ਕੰਮ ਸਾਂਭਿਆ ਹੋਇਆ ਸੀ।
ਓਦਾਂ ਤੁਹਾਨੂੰ ਭੱਜ ਨੱਠ ਕਰਨੀ ਪੈਣੀ ਫਿਰ।
ਹਾਂ, ਤੇਰੀ ਤਾਈ ਵੀ ਬਥੇਰਾ ਧਿਆਨ ਰੱਖਦੀ ਹੈ।
ਚਲੋ ਵਧੀਆ ਵਾ।
ਉਹ ਵੀ।
ਨਹੀਂ, ਉਹ ਸ਼ੁਰੂ ਤੋਂ ਬਥੇਰਾ ਕਰਦੇ ਆ।
ਚਲੋ ਹੋਰ ਕਿੰਨੇ ਵੇਖਣਾ ਹੁਣ।
ਹਾਂਜੀ।
ਵੇਖੀ ਜਾਣ, ਕੋਈ ਗੱਲ ਨਹੀਂ, ਐਵੇਂ ਸਰ ਜਾਣਾ। ਜਿਨ ਪਹਿਲੇ ਤੇ ਤੂੰ ਸੈ ਸਾਰਾ ਕੰਮ ਸਾਂਭ ਲੈਂਦੀ ਸੀ, ਆਪੇ ਹੀ ਸਾਰਾ ਕੁਝ ਕਰ ਲੈ, ਪਰ ਮੈਨੂੰ ਹੁਣ ਬੜੀ ਦਿੱਕਤ ਆਉਂਦੀ ਪਈ ਹੈ।
ਹਾਂਜੀ। ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਮੈਨੂੰ ਹੁਣ ਵੀ ਦੱਸ ਦਿਆ ਕਰੋ, ਮੈਂ ਹਾਜ਼ਰ ਹਾਂ ਤੁਹਾਡੇ ਵਾਸਤੇ। ਇਹ ਥੋੜਾ ਮੇਰਾ ਵਿਆਹ ਹੋ ਗਿਆ ਵਾ ਤੇ ਹੁਣ ਮੈਂ ਤੁਹਾਡੇ ਕੰਮ ਨਹੀਂ ਕਰਨੇ ਹੈਗੇ।
ਉਹ ਮੇਰੀ ਗੱਲ ਸੁਣ, ਉਹ ਬੈਂਕ ਦਾ ਮੈਨੇਜਰ ਕਹਿੰਦਾ ਪਿਆ ਸੀ ਮੈਨੂੰ ਇੱਕ ਵਾਰੀ ਆ ਕੇ ਜਿਹੜੇ Shammi ਮਿਲੇ।
ਕੋਈ ਗੱਲ ਨਹੀਂ, ਮੈਂ ਹੋਵਾਂਗੀ ਬੈਂਕ ਤੋਂ।
ਆਹੋ, ਪਤਾ ਨਹੀਂ ਉਹ, ਹਾਂ, ਉਹ ਕੀ ਕੋਈ ਪਤਾ ਨਹੀਂ ਕੋਈ ਕਾਗਜ਼ ਪੱਤਰ ਕਹਿੰਦੇ ਪਏ ਸਨ ਦੇਣ ਵਾਸਤੇ, ਤੇ ਕਹਿੰਦੇ ਸਨ ਉਹ ਬੇਟੀ ਨੂੰ ਭੇਜਣਾ, ਤੇ ਤੂੰ ਇੱਕ ਵਾਰੀ ਜਰਾ ਟਾਈਮ ਕੱਢ ਕੇ ਨਾ ਜਰਾ ਚੱਕਰ ਲਾਈ।
ਅਮਨ ਨੂੰ ਨਾਲ ਲੈ ਜਾਂਗੀ ਮੈਂ। ਅੱਛਾ।
ਅੱਛਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਆ ਫੜੋ ਅਮਨ ਬੇਟਾ, ਖਾਲੀ ਚਾਹ ਨਹੀਂ ਪੀਣੀ।
ਹਾਂਜੀ।
ਫੜੋ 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 ਫੜੋ, ਲੋ ਲੈ Shammi. ਤੂੰ ਕਿੱਥੇ ਗਵਾਚੀ ਹੋਈ ਸੈਂ ਕੱਲ ਦੀ? ਕੋਈ ਫੋਨ ਹੀ ਨਹੀਂ ਕੀਤਾ ਕੱਲ ਤੂੰ ਮੈਨੂੰ।
ਕੱਲ ਮੰਮੀ ਪਤਾ ਨਹੀਂ ਲੱਗਾ ਫੋਨ ਤੁਸੀਂ ਕਿਹੜੇ ਵੇਲੇ ਕੀਤਾ।
ਮੈਂ ਕਿਹਾ ਸ਼ਾਇਦ ਮੂਵੀ ਮਾਵੀ ਦੇਖਣ ਗਈ ਹੋਣੀ।
ਨਹੀਂ, ਕੱਲ ਕਿਤੇ ਨਹੀਂ ਗਈ, ਘਰੇ ਰਹੀ।
ਹਮ, ਅੱਛਾ, ਸਭ ਠੀਕ ਠਾਕ ਨੇ ਨਾ?
ਬਾਅਦ ਚ ਮੈਂ ਰਾਤੀ ਕਰਨ ਲੱਗੀ ਤੇ ਮੈਂ ਕਿਹਾ ਤੁਸੀਂ ਸੌਂ ਗਏ ਹੋਣੇ।
ਆਹੋ, ਕੱਲ ਮੈਂ ਫੰਕਸ਼ਨ ਤੇ ਗਈ ਸੀ ਆ, ਤੇ ਫਿਰ ਮੈਂ ਰਾਤੀ ਟਾਈਮ ਨਾਲ ਹੀ ਸੋ ਗਈ ਆ ਕੇ। ਉੱਥੇ ਤੈਨੂੰ ਸਾਰੀਆਂ ਪੁੱਛਦੀਆਂ ਸਨ ਤੇਰੀਆਂ ਸਹੇਲੀਆਂ। ਹੋਰ ਅਮਨ, ਤੂੰ ਬੜੇ ਚੁੱਪ ਚੁੱਪ ਜੇ, ਕੀ ਗੱਲ?
ਠੀਕ ਹੀ ਹੁਣ।
ਲੜ ਕੇ ਤੇ ਨਹੀਂ ਆਏ ਦੋਵੇਂ ਜੀ ਰਸਤੇ 'ਚ?
ਨਹੀਂ ਨਹੀਂ, ਲੜਨਾ ਕਰਨਾ।
ਹੈਂ?
ਮੈਨੂੰ ਗੁੱਸਾ ਹੀ ਤੁਹਾਡੇ ਨਾਲ ਥੋੜਾ ਇਸ ਕਰਕੇ।
ਕਾਹਦਾ?
ਦੇਖੋ, ਪਹਿਲਾਂ ਚਲੋ ਮੈਂ ਨਹੀਂ ਹੈਗਾ, ਹੁਣ ਮੈਂ ਜਦੋਂ ਹੈਗਾ ਵਾ ਤੁਹਾਡਾ ਪੁੱਤਰ, ਤੁਸੀਂ ਫਿਰ ਉਹਨੂੰ ਕਿਉਂ ਆਪ ਸਿਰ ਦਰਦੀਆਂ ਚੁੱਕੀਆਂ ਸਾਰੀਆਂ?
ਹਾਂ
ਤੁਸੀਂ ਮੈਨੂੰ ਕਹੋ ਜਿਹੜੇ ਕੰਮ ਕਰਨੇ ਹੁੰਦੇ ਆ। ਇਹਨੂੰ ਤੁਸੀਂ ਕਿਹਾ ਪੈਸੇ ਟ੍ਰਾਂਸਫਰ ਕਰ ਲਓ, ਇਹਨੇ ਵੀ ਕੀਤੇ ਤੇ ਬਾਅਦ ਚੋਂ ਮੈਨੂੰ ਸਹੀ ਗੱਲ ਸਹੀ ਨਹੀਂ ਲੱਗਾ। ਪਹਿਲਾਂ ਇਹਨੂੰ ਮੈਂ ਬੋਲਿਆ ਕਿ ਤੁਸੀਂ ਮੈਨੂੰ ਕਹੋ ਜਿਹੜਾ ਕੰਮ ਕਹਿਣਾ ਹੁਣ। ਤੁਸੀਂ ਕਿਉਂ ਇੰਨੀਆਂ ਸਿਰਦਰਦੀਆਂ ਚੁੱਕੀਆਂ ਹੋਈਆਂ?
ਹਾਂ, ਇਹ ਤੇ ਗਲਤੀ ਹੈ ਮੇਰੀ, ਸੱਚੀ ਮੁੱਚੀ ਗਲਤੀ ਹੈ ਬੇਟਾ। ਵੈਰੀ ਸੌਰੀ ਬੇਟਾ।
ਨਹੀਂ ਨਹੀਂ, ਸੌਰੀ ਨਹੀਂ।
ਤੇ ਕੋਈ ਗੱਲ ਹੀ ਨਹੀਂ।
ਨਹੀਂ ਪਤਾ ਕਿ ਤੁਸੀਂ ਬਹੁਤ ਦੇਰ ਹੁਣ ਸਾਰੀ ਉਮਰ ਕੰਮ ਹੀ ਕੀਤਾ ਵਾ, ਹੁਣ ਤੁਹਾਡੀ ਉਮਰ ਹੈਗੀ ਬਹਿ ਕੇ ਖਾਣ ਦੀ। ਨਾਲੇ ਜਦੋਂ ਅਸੀਂ ਹੈਗੇ ਆ ਜ਼ਿੰਮੇਵਾਰੀ ਚੁੱਕਣ ਨੂੰ, ਫਿਰ ਤੁਸੀਂ ਹੁਣ ਕਿਉਂ ਕਰਨਾ?
ਵੇਖਿਆ ਮੰਮੀ, ਤੁਹਾਡਾ ਜਵਾਈ ਕਿੰਨਾ ਚੰਗਾ ਵਾ, ਸਾਰੀ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ ਆ। ਤੁਸੀਂ ਹੁਣ ਸਾਹਿਲ ਨੂੰ ਨਾ ਕੁਝ ਕਿਹਾ ਕਰੋ, ਇਹਨਾਂ ਨੂੰ ਕਿਹਾ ਕਰੋ ਫੋਨ ਕਰਕੇ। ਮੈਨੂੰ ਵੀ ਕੱਲ ਪਰਸੋਂ ਗੁੱਸੇ ਹੋਣ ਡਏ ਸੀ, ਜਿੱਦਣ ਮੈਂ ਤੁਹਾਡੀ ਜਗ੍ਹਾ ਪੈਸੇ ਨਹੀਂ ਟ੍ਰਾਂਸਫਰ ਕੀਤੇ ਉਹਨਾਂ ਨੂੰ, ਤੇ ਉਧਰ ਮੈਨੂੰ ਕਹਿਣ ਡਏ ਸੀ ਵੀ ਤੂੰ ਮੈਨੂੰ ਦੱਸ ਦੇਣਾ ਸੀ।
ਕੀ ਕਹਿੰਦੇ ਸੀ? ਆਹੋ, ਕੋਈ ਗੱਲ ਨਹੀਂ ਪੁੱਤਰ, ਕੋਈ ਗੱਲ ਨਹੀਂ। ਪੁੱਤਰ ਨੂੰ ਕੰਮ ਕਹਿਣ ਲੱਗੇ ਕਾਹਦਾ ਡਰ? ਮੈਂ ਹੁਣ ਜਦੋਂ ਵੀ ਹੋਇਆ ਕਰਾਂਗਾ ਤੁਹਾਨੂੰ ਜ਼ਰੂਰ ਕਿਹਾ ਕਰਾਂਗੀ।
ਹਾਂਜੀ, ਉਹੀ ਤਾਂ ਮੈਂ ਕਹਿੰਦਾ।
ਸਾਹਿਲ ਨੂੰ ਤਦ ਜ਼ਿਆਦਾ ਕਹੀਦਾ, ਉਹਨੂੰ ਸਾਰਾ ਨਾ ਭ- ਭੇਤ ਹੈ, ਸਾਰਾ ਪਤਾ ਹੈ।
ਉਹ ਫਿਰ ਕਰਦਾ ਰਿਹਾ ਨਾ ਸ਼ੁਰੂ ਤੋਂ, ਭੇਤ ਹੈਗਾ ਉਹਨੂੰ।
ਅੱਜ ਦੇ ਥੋੜਾ ਵਿਚਾਰਾ ਜੋ ਤੇਰੇ ਪਾਪਾ, ਉਸ ਤੋਂ ਬਾਅਦ ਇਹੀ ਵਿਚਾਰੇ ਇਹਨਾਂ ਨੇ ਬੜਾ ਸਾਥ ਦਿੱਤਾ ਹੈ, ਅਮਨ ਬਹੁਤ ਸਾਥ ਹੈ। ਕੋਈ ਗੱਲ ਨਹੀਂ, ਕਿੱਥੇ ਤੁਸੀਂ ਚਲੇ ਗਏ, ਕਿੱਥੇ ਉਹ ਚਲਾ ਗਿਆ,
ਹਾਂਜੀ।
ਚਲੋ ਕੋਈ ਗੱਲ ਨਹੀਂ, ਮੈਂ ਉਹੀ ਕਹਿੰਦਾ ਨਾ, ਮੈਂ ਕਿਹਾ ਹੁਣ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ।
ਕੋਈ ਗੱਲ ਨਹੀਂ। ਹੋਰ ਮੈਂ ਤੇ ਇਹ ਸੋਚਣੀ ਆ ਪੁੱਤਰ, ਤੁਸੀਂ ਡਿਸਟਰਬ ਨਾ ਹੋਵੋ।
ਨਹੀਂ ਨਹੀਂ, ਡਿਸਟਰਬ ਵਾਲੀ ਕਿਹੜੀ ਗੱਲ ਹੈ।
ਹੋਰ ਕੀ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਹੋ ਤੁਸੀਂ?
ਮਾਂ ਪਿਓ ਦੇ ਕੰਮ ਤੋਂ ਵੀ ਡਿਸਟਰਬ ਹੁੰਦੀ ਕੋਈ?
ਨਹੀਂ ਬੱਚੇ, ਤੁਹਾਡਾ ਨਵਾਂ ਨਵਾਂ ਵਿਆਹ ਹੋਇਆ, ਤੁਸੀਂ ਅਜੇ ਘੁੰਮੋ ਫਿਰੋ।
ਹਾਂ, ਸਹੀ ਗੱਲ ਹੈ। ਨਹੀਂ ਨਹੀਂ ਮੰਮੀ ਜੀ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਆ ਕਰੋ ਸਾਨੂੰ।
ਠੀਕ ਹੈ।
ਇਹਨਾਂ ਨੂੰ ਤੁਸੀਂ ਕਹਿ ਦਿਆ ਕਰੋ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਜੋ ਵੀ ਕੰਮ ਕਰਨਾ ਤੁਸੀਂ ਇਹਨਾਂ ਨੂੰ ਕਹੋ ਹੁਣ।
ਹਾਂ, ਹੁਣ ਸੁੱਤੇ ਪਏ ਜਗਾਵਾਂਗੇ ਫਿਰ ਨਾ ਕਿਹਾ ਜੇ ਤੇਰੀ ਮਾਂ ਵੇਖ ਲੈ ਅੱਧੀ ਰਾਤੀ ਫੋਨ ਖੜਕਾ ਛੱਡਦੀ ਆ।
ਨਹੀਂ, ਕੋਈ ਗੱਲ ਨਹੀਂ ਮੰਮੀ ਜੀ, ਜਦੋਂ ਮਰਜ਼ੀ ਬੁਲਾ।
ਚਾਹ ਚਾਹ ਪੀਓ।
ਇੱਕ ਮਿੰਟ, ਮੈਂ ਫੋਨ ਸੁਣ ਲਾਂ।
ਹਾਂ ਹਾਂ, ਜ਼ਰੂਰ ਜ਼ਰੂਰ ਬੇਟਾ।
ਹੈਲੋ, ਹਾਂਜੀ ਹਾਂਜੀ।
ਇੱਥੇ ਆ ਕੇ ਵੀ ਕੰਮ ਕੁਮ, ਫੋਨ ਹੀ ਫੋਨ।
ਹਾਂਜੀ ਮੰਮੀ, ਫਿਰ ਕੰਮ ਤੇ ਕਰਨਾ ਹੀ ਹੋਏ।
ਬਿਲਕੁਲ ਬਿਲਕੁਲ। ਹੋਰ ਸ਼ੰਮੀ, ਤੂੰ ਸੁਣਾ, ਸਭ ਠੀਕ ਠਾਕ?
ਹਾਂ ਮੰਮੀ, ਬਾਕੀ ਤਾਂ ਸਭ ਠੀਕ ਆ। ਮੈਂ ਨਾ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ।
ਹੂੰ, ਦੱਸ।
ਮੰਮੀ, ਜਿਹੜੀ ਮੇਰੀ ਜਠਾਣੀ ਹੈ ਨਾ, ਉਹ ਠੀਕ ਨਹੀਂ ਰਹਿੰਦੀ, ਪਰ ਮੈਨੂੰ ਇਸ ਤੋਂ ਪਹਿਲੇ ਇਹਨਾਂ ਨੇ ਕਦੀ ਨਹੀਂ ਦੱਸਿਆ।
ਹੂੰ, ਠੀਕ ਨਹੀਂ ਰਹਿੰਦੀ?
ਆਹੋ, ਉਹਨੂੰ ਨਾ ਦੌਰੇ ਪੈਂਦੇ ਜੇ, ਉਹਦੀ ਦਵਾਈ ਚੱਲਦੀ ਆ ਦੋ ਤਿੰਨ ਟਾਈਮ।
ਦੌਰੇ ਪੈਂਦੇ ਆ ਉਹਨੂੰ?
ਆਹੋ, ਮੈਨੂੰ ਵੀ ਨਹੀਂ ਮੰਮੀ ਕਿਸੇ ਗੱਲ ਦਾ ਪਤਾ। ਮੈਨੂੰ ਜਿੱਦਣ ਪਹਿਲੇ ਦਿਨ ਪਤਾ ਲੱਗਾ ਨਾ, ਤੇ ਮੈਂ ਅਮਨ ਨੂੰ ਕਿਹਾ, ਮੈਂ ਕਿਹਾ ਇੰਨੇ ਚਿਰ ਦੇ ਤੁਸੀਂ ਮੇਰੇ ਨਾਲ ਜੁੜੇ ਜੇ ਤੇ ਮੈਨੂੰ ਕਿਉਂ ਨਹੀਂ ਦੱਸੀ ਆਹ ਗੱਲ?
ਹੂੰ ਹੂੰ
ਤੁਸੀਂ ਏਡੇ ਏਡੇ ਵੱਡੇ ਪਰਦੇ ਰੱਖਦੇ ਰਹੇ ਮੇਰੇ ਤੋਂ।
ਹੂੰ
ਤੇ ਕਹਿੰਦੇ ਲੈ ਤੈਨੂੰ ਮੈਂ ਇਹਦੇ 'ਚ ਕੀ ਦੱਸਣਾ ਸੀ। ਮੈਨੂੰ ਬੜੀ ਹੈਰਾਨਗੀ ਹੋਈ ਵੇਖ ਕੇ।
ਹੂੰ
ਤੇ ਉਹ ਮੰਮੀ ਜਿਹਦੇ ਮਰਜ਼ੀ ਗਲ ਪੈ ਜਾਂਦੀ ਆ, ਕਦੀ ਮੇਰੇ ਜੇਠ ਦੇ ਗਲ ਪੈ ਜਾਂਦੀ ਆ, ਕਦੀ ਕੁਝ।
ਗੱਲ ਕੀ?
ਪਰ ਮੰਮੀ, ਮੈਂ ਨਾ ਇੱਕ ਚੀਜ਼ ਤੋਂ ਮਤਲਬ ਜਿੱਦਾਂ ਕਨਫਿਊਜ਼ਨ 'ਚ ਗਈ ਆ। ਪਤਾ ਕਿਉਂ? ਕੱਲ੍ਹ ਉਹ ਚੰਗੀ ਭਲੀ ਸੀ,
ਹੂੰ,
ਭਾਜੀ ਉਹਦੇ ਨਾਲ ਲੜਨ ਡਏ ਸੀ, ਉਹ ਵੀ ਬੋਲਣ ਡਈ ਸੀ।
ਕਿਉਂ?
ਮੈਨੂੰ ਗੱਲ ਦੀ ਤਾਂ ਸਮਝ ਨਹੀਂ ਲੱਗੀ, ਪਰ ਮੈਨੂੰ ਕਹਿੰਦੇ ਇਹਨੂੰ ਨਾ ਫੜ ਕੇ ਅੰਦਰ ਲੈ ਜਾ। ਮੰਮੀ, ਜਦੋਂ ਉਹਨੂੰ ਮੈਂ ਅੰਦਰ ਲੈ ਕੇ ਗਈ ਆ, ਉਹ ਮੇਰੇ ਨਾਲ ਬੜੀ ਵਧੀਆ ਸੀ। ਹੁਣ ਤੱਕ ਇੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਹਿਸਾਬ ਲਾ ਲਓ ਮੇਰੇ ਨਾਲ ਉਹ ਬੜੀ ਵਧੀਆ ਵਾ। ਮੈਂ ਉਹਨੂੰ ਜਦੋਂ ਬੁਲਾਉਂਦੀ ਆ ਨਾ, ਉਹ ਮੇਰੇ ਨਾਲ ਬੜਾ ਵਧੀਆ ਬੋਲਦੀ ਆ।
ਹੂੰ,
ਪਰ ਮੇਰੀ ਸੱਸ ਤੇ ਇਹ ਇਹ ਮੈਨੂੰ ਕਹਿੰਦੇ ਆ ਕਿ ਉਹ ਸ਼ਦੈਣ ਹੈਗੀ ਆ, ਉਹਨੂੰ ਦੌਰੇ ਪੈਂਦੇ ਆ, ਉਹ ਨਾ ਠੀਕ ਨਹੀਂ ਰਹਿੰਦੀ।
ਸ਼ੈਨ ਤੇ ਨਹੀਂ ਲੱਗਦੀ ਕੁੜੀ,
ਮੰਮੀ, ਇਹੋ ਸਮਝ ਨਹੀਂ ਲੱਗਦੀ, ਤੁਹਾਨੂੰ ਪਤਾ ਤੇ ਵੇਖਣ ਨੂੰ ਕਿੰਨੀ ਵਧੀਆ ਲੱਗਦੀ ਆ ਉਹ, ਤੇ ਬੰਦਾ ਉਹਨੂੰ ਕਹਿ ਹੀ ਨਹੀਂ ਸਕਦਾ ਕਿ ਕੋਈ ਪ੍ਰੋਬਲਮ ਉਹਨੂੰ ਹੋਊਗੀ।
ਉਹ ਤੇ ਬਹੁਤ ਸ਼ਰੀਫ ਕੁੜੀ ਹੈ।
ਮੈਂ ਬੜੀ ਪਰੇਸ਼ਾਨ ਰਹਿੰਦੀ ਇਸ ਗੱਲ ਤੋਂ।
ਤੇ ਫਿਰ ਉਹਨੂੰ ਕਿਸੇ ਡਾਕਟਰ ਡਾਕਟਰ ਨੂੰ ਨਹੀਂ ਦਿਖਾਇਆ?
ਮੰਮੀ, ਕੱਲ ਤੁਹਾਨੂੰ ਪਤਾ ਮੇਰੇ ਨਾ ਮੂਲੀ ਵਾਲੀ ਰੋਟੀ ਖਾਣ ਨੂੰ ਜੀ ਕਰੇ ਤੇ ਕੰਮ ਵਾਲੀ ਵੀ ਨਾ ਕੱਲ ਆਈ।
ਹੂੰ
ਮੈਂ ਇੱਥੇ ਕਦੀ ਕੰਮ ਕੀਤਾ ਨਹੀਂ, ਤੁਹਾਨੂੰ ਤਾਂ ਪਤਾ ਇਸ ਗੱਲ ਦਾ।
ਹੂੰ
ਜਦੋਂ ਤੁਸੀਂ ਮੈਨੂੰ ਕੰਮ ਕਹਿੰਦੇ ਹੁੰਦੇ ਸੀ ਤੇ ਮੈਂ ਕਹਿੰਦੀ ਹੁੰਦੀ ਸੀ ਵੀ ਕੋਈ ਗੱਲ ਨਹੀਂ, ਜਦੋਂ ਸਿਰ ਤੇ ਪਊਗੀ ਨਾ ਮੈਂ ਕਰ ਲੂੰਗੀ।
ਹੂੰ,
ਤੇ ਮੈਂ ਨਾ, ਮੈਨੂੰ ਪਤਾ ਨਹੀਂ ਮੂਲੀ ਵਾਲੀ ਕਿੱਦਾਂ ਰੋਟੀ ਬਣਾਉਣੀ ਹੈ, ਕੀ ਕਰਨਾ। ਮੈਂ ਨਾ ਮੂਲੀਆਂ ਛਿੱਲ ਕੇ ਤੇ ਕੱਟਣ ਡਈ ਨਿੱਕੀਆਂ ਨਿੱਕੀਆਂ, ਤੇ ਦੀਦੀ ਆ ਗਏ।
ਅੱਛਾ।
ਕਹਿੰਦੇ ਵੀ ਤੂੰ ਕੀ ਕਰਨ ਡਈ ਆ, ਮੂਲੀ ਦੀ ਸਬਜ਼ੀ ਬਣਾਉਣੀ ਆ?
ਹੂੰ।
ਮੈਂ ਕਿਹਾ ਨਹੀਂ ਨਹੀਂ ਦੀਦੀ, ਮੈਂ ਤੇ ਮੂਲੀ ਵਾਲੀ ਰੋਟੀ ਬਣਾਉਣ ਲੱਗੀ ਆ, ਖਾਣੀ ਆ। ਤੇ ਮੈਨੂੰ ਕਹਿੰਦੇ ਏਦਾਂ ਥੋੜੀ ਬਣਦੀ ਮੂਲੀ ਵਾਲੀ ਰੋਟੀ, ਲਿਆ ਤੈਨੂੰ ਮੈਂ ਬਣਾ ਕੇ ਖਵਾਵਾਂ।
ਹੂੰ।
ਤੇ ਫਿਰ ਉਹਨਾਂ ਨੇ ਹਿਸਾਬ ਲਾ ਲਾ ਮੂਲੀ ਬਿੱਲੀ ਕਸ਼ ਕੀਤੀ, ਕਈ ਕ- ਜੋ ਵੀ ਕੀਤਾ, ਉਹ ਪਾਣੀ ਪੂਣੀ ਜਿਹਾ ਕੱਢ ਕੇ ਉਹਦਾ ਤੇ ਲੂਣ ਮਿਰਚ ਪਾ ਕੇ ਤੇ ਫਿਰ ਉਹਨਾਂ ਨੇ ਏਡੀ ਸੋਹਣੀ ਰੋਟੀ ਬਣਾਈ। ਮੰਮੀ ਤੁਸੀਂ ਹੈਰਾਨ ਹੋ ਜਾਓਗੇ ਵੇਖ ਕੇ ਕੰਮ ਉਹਨਾਂ ਦਾ। ਮੇਰੀ ਹਰ ਚੀਜ਼ 'ਚ ਹੈਲਪ ਕਰਦੇ ਆ, ਪਤਾ ਨਹੀਂ ਪਰ ਜਦੋਂ ਮੇਰੀ ਮੰਮੀ ਤੇ ਅਮਨ ਜਾਂ ਭਾਜੀ ਇਹਨਾਂ 'ਚੋਂ ਕੋਈ ਵੀ ਸਾਹਮਣੇ ਹੁੰਦਾ ਵਾ ਨਾ, ਉਦੋਂ ਮੇਰੇ ਨਾਲ ਹੋਰ ਹੀ ਤਰ੍ਹਾਂ ਕਰਦੇ ਆ। ਮੈਨੂੰ ਇਹ ਚੀਜ਼ ਦੀ ਸਮਝ ਹੀ ਨਹੀਂ ਲੱਗਦੀ।
ਇਕੱਲੇ 'ਚ ਨਹੀਂ ਕਰਦੀ?
ਇਕੱਲੇ 'ਚ ਨਹੀਂ ਕਰਦੀ, ਇਕੱਲੇ 'ਚ ਉਹ ਮੇਰੇ ਨਾਲ ਬੜੇ ਵਧੀਆ ਹੁੰਦੇ ਆ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਆ, ਮੈਂ ਕਿਹਾ ਦੀਦੀ ਤੁਹਾ- ਤੁਹਾਨੂੰ ਕਿਹੜੀ ਦਵਾਈ ਦਿੰਦੇ ਆ, ਲਿਆਓ ਮੈਂ ਤੁਹਾਨੂੰ ਦਵਾਈ ਦੇਵਾਂ।
ਹੂੰ।
ਕਹਿੰਦੀ ਮੈਂ ਤੇ ਕੋਈ ਦਵਾਈ ਨਹੀਂ ਖਾਂਦੀ ਹੈਗੀ, ਤੈਨੂੰ ਕਿਹਨੇ ਕਿਹਾ ਮੈਂ ਦਵਾਈ ਖਾਂਦੀ ਆ? ਮੈਂ ਬੜੀ ਛੱਛੋ ਪੰਜੇ 'ਚ ਪਈ ਆ ਵੀ ਚੱਕਰ ਕੀ ਆ, ਮੈਨੂੰ ਕੁਝ ਸਮਝ ਨਹੀਂ ਲੱਗਦੀ।
ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਕਿਸੇ ਡਾਕਟਰ ਤੇ ਵਿਖਾਉਂਦੇ ਹੀ ਹੋਣਗੇ, ਦਵਾਈ ਦੂਈ ਲੈਂਦੇ ਹੀ ਹੋਣਗੇ, ਥੋੜਾ ਵੀ ਆਪਣੀ ਨੂੰਹ ਧੀ ਨੂੰ ਅੰਦਰ ਪਾ ਕੇ ਮਾਰ ਦੇਣਗੇ।
ਮੰਮੀ ਉਹ ਗੱਲ ਨਹੀਂ ਹੈਗੀ,
ਤੇਰੀ ਸੱਸ ਦਾ ਸੁਭਾਅ ਚੰਗਾ ਏ।
ਸੱਸ ਦਾ ਤੇ ਸੁਭਾਅ ਚੰਗਾ ਵਾ, ਪਰ ਪਤਾ ਨਹੀਂ ਉਹਨਾਂ ਤੋਂ ਮੈਂ ਟੈਨਸ਼ਨ ਜਿਹੀ 'ਚ ਹੀ ਰਹਿੰਦੀ ਆ। ਮੈਂ ਚਾਹੁੰਦੀ ਮੇਰਾ ਸਾਰਾ ਪਰਿਵਾਰ ਵਧੀਆ ਹੋਵੇ, ਸਾਰੇ ਖੁਸ਼ ਰਹਿਣ। ਨਾਲੇ ਤੁਹਾਨੂੰ ਤਾਂ ਪਤਾ ਮੈਂ ਸ਼ੁਰੂ ਤੋਂ ਕਿੰਨਾ ਕਹਿੰਦੀ ਹੁੰਦੀ ਸੀ ਕਿ ਜੋ ਵੀ ਮੇਰੀ ਦਰਾਣੀ ਜਠਾਣੀ ਹੋਊਗੀ ਨਾ, ਆਪਾਂ ਬੜਾ ਰਲ ਮਿਲ ਕੇ ਰਹਿਣਾ ਵਾ। ਨਾ ਇੱਥੇ ਮੇਰੀ ਕੋਈ ਭੈਣ ਸੀ ਤੇ ਨਾ ਭਰਾ ਸੀ, ਤੇ ਮੈਨੂੰ ਤੇ ਰੀਝ ਹੀ ਬੜੀ ਸੀ ਇਸ ਗੱਲ ਦੀ।
ਨਹੀਂ ਤੂੰ ਕਦੀ ਵੇਖਿਆ ਨਹੀਂ ਉਹਨੂੰ ਕਿਸੇ ਡਾਕਟਰ ਕੋਲ ਲੈ ਜਾਂਦੇ ਲੈ ਜਾਂਦੇ ਨਹੀਂ ਦੇਖਿਆ ਕਦੀ, ਕਹਿੰਦੇ ਹੋਣ ਵੀ ਚਲੋ ਡਾਕਟਰ ਨੂੰ ਮਿਲਣ ਦਾ ਟਾਈਮ ਹੋਇਆ ਹੈ ਜਾਂ ਨਹੀਂ?
ਮੈਂ ਕਿਹਾ ਸੀ ਅਮਨ ਨੂੰ, ਮੈਂ ਕਿਹਾ ਹੁਣ ਇਸ ਵਾਰ ਜਦੋਂ ਤੁਸੀਂ ਡਾਕਟਰ ਨੂੰ ਮਿਲਣਾ ਵਾ ਨਾ, ਤੇ ਮੈਨੂੰ ਮੈਨੂੰ ਜ਼ਰੂਰ ਨਾਲ ਲੈ ਕੇ ਜਾਇਓ।
ਹੂੰ। ਤੇ ਮੈਂ ਨਾਲ ਚੱਲਾਂਗੀ। ਹੂੰ।
ਮੈਨੂੰ ਪੈਂਦੇ ਲੈਂਦੇ ਕਹਿੰਦੇ ਤੇਰਾ ਕੀ ਮਤਲਬ ਹੈ ਨਾਲ ਜਾਣ ਦਾ ਉੱਥੇ, ਤੂੰ ਚੁੱਪ ਕਰਕੇ ਘਰ ਬਹਿ।
ਤੂੰ ਪਤਾ ਕਰੀਏ ਕਿਹੜੇ ਡਾਕਟਰ ਕੋਲ ਜਾਂਦੇ ਨੇ, ਠੀਕ ਹੈ? ਉਸ ਡਾਕਟਰ ਦੇ ਨਾਲ ਮੈਂ ਥਰਡ ਪਰਸਨ ਹੋ ਕੇ ਗੱਲ ਕਰਾਂਗੀ, ਠੀਕ ਹੈ? ਬਸ ਤੂੰ ਇੰਨਾ ਪਤਾ ਕਰ ਲਈ ਕਿਹੜਾ ਡਾਕਟਰ ਹੈ, ਮੈਂ ਉਹਦੇ ਕੋਲ ਆਪੇ ਪੁੱਛ ਲਾਂਗੀ ਬਈ ਇਸ ਕੁੜੀ ਦਾ ਟ੍ਰੀਟਮੈਂਟ ਤੁਹਾਡੇ ਕੋਲ ਚੱਲਦਾ ਪਿਆ, ਕੀ ਪ੍ਰੋਬਲਮ ਹੈ, ਠੀਕ ਹੈ ਨਾ? ਬਸ ਤੂੰ ਮੈਨੂੰ ਨਾਮ ਦੱਸ ਦੇ, ਬਾਕੀ ਮੈਂ ਆਪੇ ਅੱਗੇ ਸਾਂਭ ਲਵਾਂਗੀ। ਤੇ ਤੈਨੂੰ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਜੇ ਉਹ ਠੀਕ ਨਹੀਂ ਰਹਿੰਦੀ ਤੂੰ ਉਹਦਾ ਸਾਥ ਦਿਆ ਕਰ, ਕੋਈ ਗੱਲ ਨਹੀਂ। ਜਦੋਂ ਬੰਦਾ ਠੀਕ ਨਹੀਂ ਨਾ ਹੁੰਦਾ, ਉਹ ਚਿੜਚਿੜਾ ਹੋ ਜਾਂਦਾ, ਲੜਦਾ ਵੀ ਹੈ, ਅੱਗੋਂ ਮਾਰਦਾ ਵੀ ਹੈ।
ਹਾਂਜੀ ਮੰਮੀ ਕਰਦੇ ਨੇ ਇਦਾਂ ਕਦੀ ਕਦੀ, ਉਹ ਕਰਦੇ ਨੇ।
ਹਾਂ, ਗੁੱਸੇ ਨਾਲ ਜਦੋਂ ਉਹਨੇ ਹਾਈਪਰ ਹੋ ਜਾਣਾ ਕਿਸੇ ਤੋਂ ਇੱਕਦਮ, ਜਿਵੇਂ ਕਹਿੰਦੇ ਨੇ ਨਾ ਕਾਹਲਾ ਪੈ ਜਾਂਦਾ ਬੰਦਾ, ਉਵੇਂ ਉਹਨੇ ਹੋ ਵੀ ਜਾਣਾ।
ਹੂੰ ਕਰਦੇ ਨੇ ਇਦਾਂ ਕਿਸੇ ਵੇਲੇ, ਪਰ ਮੇਰੇ ਨਾਲ ਨਹੀਂ ਕਰਦੇ, ਉਹਨਾਂ ਨਾਲ ਕਰਦੇ ਆ, ਜ਼ਿਆਦਾਤਰ ਭਾਜੀ ਨਾਲ ਕਰਦੇ ਆ।
ਕਰਦੀ ਹੈ। ਚਲੋ ਕੋਈ ਨਹੀਂ, ਤੂੰ ਖੁਸ਼ ਰਿਹਾ ਕਰ, ਤੇਰੀ ਨਵੀਂ ਨਵੀਂ ਲਾਈਫ ਸ਼ੁਰੂ ਹੋਈ ਹੈ, ਤੂੰ ਇੰਨੀ ਟੈਨਸ਼ਨ ਨਹੀਂ ਲੈਣੀ। ਬਾਕੀ ਹੋਰ ਸੱਸ ਠੀਕ ਹੈ ਨਾ?
ਹਾਂਜੀ ਮੰਮੀ, ਸੱਸ ਤੇ ਬੜੀ ਵਧੀਆ ਰਹਿੰਦੀ ਆ, ਇਹ ਵੀ ਮੈਨੂੰ ਬੜਾ ਪਿਆਰ ਕਰਦੇ ਨੇ ਅਜੇ ਤੇ।
ਅਮਨ
ਮਹਾਰਾਜ ਇਦਾਂ ਹੀ ਰੱਖੇ, ਕਿਸੇ ਦੀ ਨਜ਼ਰ ਨਾ ਲੱਗ ਜੇ ਸਾਨੂੰ।
ਅਮਨ ਕੋਈ ਗੱਲਬਾਤ ਤੇ ਨਹੀਂ ਨਾ ਕਰਦਾ?
ਨਹੀਂ ਮੰਮੀ, ਅਜੇ ਤੇ ਠੀਕ ਨੇ, ਵਧੀਆ ਹੀ ਨੇ।
ਹੂੰ।
ਬਾਕੀ ਇਹ ਆ ਕਿ ਚਲੋ ਜੇ ਤੁਹਾਨੂੰ ਕਹਿਣ ਦੇ ਨੇ ਕਿ ਮੈਂ ਕਰਿਆ ਕਰਾਂਗਾ ਸਾਰੇ ਕੰਮ, ਤੇ ਚਲੋ ਤੁਸੀਂ ਦੇ ਦਿਓ ਇਹਨਾਂ ਦੇ ਹੱਥ, ਜੇ ਇਹ ਜ਼ਿੰਮੇਵਾਰੀ ਚੁੱਕਣ ਤੇ ਹੋਰ ਸਾਨੂੰ ਚਾਹੀਦਾ ਵੀ ਕੀ ਆ।
ਤੂੰ ਦੇਖ ਲੈ,
ਠੀਕ ਠੀਕ ਠੀਕ, ਓਕੇ ਸਰ, ਓਕੇ, ਆ ਗਿਆ।
ਕਿਉਂਕਿ ਤੈਨੂੰ ਪਤਾ ਤੈਨੂੰ ਪਤਾ ਸਾਡਾ ਕਾਰੋਬਾਰ।
ਹਾਂਜੀ,
ਹਾਂਜੀ,
ਆਜੋ ਆਜੋ ਆਜੋ।
ਆ ਜਾਓ।
ਮੈਂ ਕਿਹਾ ਕੋਈ ਖਾਸ ਗੱਲਾਂ ਬਾਤਾਂ ਹੁੰਦੀਆਂ ਨਹੀਂ ਆ।
ਨਾ ਪੁੱਤ, ਬਸ ਇਹੀ ਕੀ ਬਣਾਇਆ, ਕੀ ਕੀਤਾ, ਕੀ ਖਰੀਦਿਆ, ਕੀ ਖਰੀਦਿਆ ਤੇ ਕੀ ਮੇਰੇ ਸੂਟ ਕਿੰਨੇ ਕੁ ਲਏ ਜੇ, ਇਹ ਦੱਸ ਦਿਓ ਬਸ।
ਚਲੋ, ਇਹਨਾਂ ਨੂੰ ਤਾਂ ਸੂਟ ਆਣਾ ਹੁੰਦੀ ਹੈ ਕੁੜੀਆਂ ਨੂੰ।
ਬਸ ਕੁੜੀਆਂ ਦੇ ਸੂਟ ਮਿਲ ਜਾਣ, ਮੈਂ ਹੋਰ ਕੁਛ ਨਹੀਂ ਚਾਹੀਦਾ।
ਹਾਂਜੀ, ਚਲੀਏ ਹੁਣ।
ਕਿਉਂ ਚਲੀਏ? ਕਿੱਥੇ ਚਲੀਏ?
ਨਹੀਂ ਮੰਮੀ, ਅੱਜ ਅਸੀਂ ਚੱਲ ਜਾਣਾ ਵਾ, ਫੇਰ ਜਿੱਦਣ ਆਵਾਂਗੇ ਨਾ ਉਦਣ ਆਪਾਂ ਰਾਤ ਰਵਾਂਗੇ।
ਨਾ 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 ਨਾ, ਮੈਂ ਨਹੀਂ ਜਾਣ ਦੇਣਾ ਅੱਜ ਬਿਲਕੁਲ, ਰੋਟੀ ਖਾਣੀ ਜੇ।
ਨਹੀਂ ਮੰਮੀ, ਮੰਮੀ ਜੀ ਨੇ ਨਾ ਕਿਤੇ ਜਾਣਾ ਵਾ ਅੱਜ, ਤੇ ਮੈਨੂੰ ਕਹਿੰਦੇ ਸੀ ਤੂੰ ਜਲਦੀ ਆ ਜੀ, ਸਮਝੋ ਗੱਲ ਨੂੰ।
ਕਿਉਂ? ਤੇ ਉਹਨਾਂ ਨੂੰ ਨਾਲ ਲਿਆਉਣਾ ਸੀਗਾ।
ਕੋਈ ਨਹੀਂ, ਹੁਣ ਜਦੋਂ ਫੇਰ ਆਵਾਂਗੇ ਨਾ ਫਿਰ ਨਾਲ ਲਿਆਵਾਂਗੇ।
ਹੁਣ ਫੇਰ ਆਵਾਂਗੇ ਨਾ, ਹੁਣ ਇੱਕ ਦੋ ਦਿਨ ਰਹਿ ਕੇ ਜਾਵਾਂਗੇ ਆਪਾਂ।
ਹਾਂ, ਫਿਰ ਇੱਕ ਅੱਧਾ ਦਿਨ ਪੱਕਾ ਰਵਾਂਗੇ।
ਚਲ ਜਾ ਤੂੰ ਭਾਂਡੇ ਰੱਖ ਕੇ ਆ।
ਹਾਂ,
ਅਮਨ, ਤੁਸੀਂ ਬੈਠੋ ਬੇਟਾ। ਤੇ
ਬਹਿ ਜਾਓ ਤੁਸੀਂ, ਕਰੋ ਗੱਲਾਂ, ਫਿਰ ਚੱਲੀਏ ਆਪਾਂ।
ਆਹੋ। ਹੋਰ ਅਮਨ, ਠੀਕ ਠਾਕ ਨਾ ਬੇਟਾ?
ਹਾਂਜੀ, ਠੀਕ ਮੰਮੀ।
Shammi ਖੁਸ਼ ਰਹਿੰਦੀ ਹੈ ਨਾ?
ਹਾਂਜੀ, ਬਿਲਕੁਲ ਖੁਸ਼, ਸਾਡੇ ਸਾਰੇ ਘਰ ਨੂੰ ਖੁਸ਼ ਕਰਤਾ, ਰੌਣਕ ਲੱਗੀ ਰਹਿੰਦੀ।
ਬਸ ਸ਼ੁਕਰ। ਕੋਈ ਬੱਚੇ ਕੋਈ ਵੀ ਕਮੀ ਪੇਸ਼ੀ ਹੋਵੇ ਨਾ ਤੇ ਤੁਸੀਂ ਦੱਸ ਦਿਆ ਕਰੋ।
ਨਹੀਂ ਨਹੀਂ ਮੰਮੀ ਜੀ, ਬਸ ਮੈਨੂੰ ਇਹੋ ਚੀਜ਼ ਦੀ ਹੈਗੀ ਕਿ ਤੁਸੀਂ ਬਸ ਹੁਣ ਨਾ ਬਹੁਤੀ ਸਿਰਦਰਦੀ ਨਾ ਲਿਆ ਕਰੋ। ਹੁਣ ਦੱਸਣ ਦੀ ਵੀ ਡਾਕਟਰ ਨੇ ਕਿਹਾ ਵਾ ਵੀ ਜ਼ਿਆਦਾ ਬੀ ਪੀ ਵਗੈਰਾ ਵੀ ਹਾਈ ਹੋ ਜਾਂਦਾ ਨਾਲੇ ਵੀ।
ਬਸ ਬਸ, ਉਹ ਇੱਕਦਮ ਹੀ ਵੱਧ ਜਾਂਦਾ, ਇੱਕਦਮ ਘੱਟ ਜਾਂਦਾ, ਸਮਝ ਹੀ ਨਹੀਂ ਆਉਂਦੀ ਪਈ।
ਹਾਂਜੀ, ਬਸ ਤੁਸੀਂ ਕੋਈ ਵੀ ਪ੍ਰੈਸ਼ਰ ਨਹੀਂ ਲੈਣਾ, ਕੋਈ ਵੀ ਲੋੜ ਪਵੇ ਨਾ ਤੁਸੀਂ ਇਹ ਨਹੀਂ ਸੋਚਣਾ ਵੀ ਰਾਤ ਵਾ ਦਿਨ ਆ, ਤੁਸੀਂ ਮੈਨੂੰ ਫੋਨ ਕਰੋ, ਮੈਂ ਪੰਜਾਂ ਮਿੰਟਾਂ 'ਚ ਆ ਜਾਊਂਗਾ।
ਤਾਂ ਕਿਤੇ ਫੋਨ ਨਹੀਂ ਕਰਦੀ ਹੈਗੀ ਵੀ ਉਹਨੇ ਟੈਨਸ਼ਨ ਲੈ ਕੇ ਭੱਜਦੇ ਹੋਣਾ।
ਨਹੀਂ ਨਹੀਂ, ਟੈਨਸ਼ਨ ਵਾਲੀ ਕਿਹੜੀ ਗੱਲ, ਟੈਨਸ਼ਨ ਹੁਣ ਆਪਾਂ ਹੀ ਲੈਣੀ ਆ, ਤੁਸੀਂ ਹੁਣ ਛੱਡੋ ਟੈਨਸ਼ਨਾਂ ਸਾਰੀਆਂ।
ਨਹੀਂ, ਕੋਈ ਨਹੀਂ ਪੁੱਤਰ, ਸਾਰਾ ਕੁਝ ਤੁਹਾਡਾ ਹੀ ਹੈ ਬੱਚੇ, ਮੇਰਾ ਕੀ? ਮੈਂ ਤੇ ਇੱਕ ਰਾਖੀਦਾਰ ਬੈਠੀ ਹੋਈ ਹਾਂ, ਹੈ ਤੇ ਸਾਰਾ ਕੁਝ ਪੁੱਤ ਤੁਹਾਡਾ ਹੀ, ਹਰ ਚੀਜ਼ ਹੀ ਤੁਹਾਡੀ ਹੈ।
ਹਾਂਜੀ ਮੰਮੀ ਜੀ, ਬਹਿ ਜਾਓ ਤੁਸੀਂ, ਰੈਸਟ ਕਰੋ।
ਓਹੋ, ਕੋਈ ਗੱਲ ਨਹੀਂ, ਲੈ ਛੇਤੀ ਛੇਤੀ ਚੱਕਰ ਲਾਇਆ ਕਰੋ ਤੁਸੀਂ, ਬਹੁਤ ਲੇਟ ਹੋ ਜਾਂਦੇ ਹੋ।
ਕੋਈ ਨਹੀਂ ਮੰਮੀ ਜੀ, ਹੁਣ ਜਿੱਦਣ ਆਏ ਨਾ ਰਾਤ ਰਹਿ ਕੇ ਜਾਵਾਂਗੇ।
ਆਹੋ, ਚਲੋ ਚਲੋ, ਚੰਗਾ ਮੇਰਾ ਬੱਚਾ।
ਚਲੋ ਠੀਕ ਹੈ ਮੰਮੀ ਜੀ, ਹੁਣ ਜਿਹੜੀ ਤੁਹਾਨੂੰ ਗੱਲ ਕਹੀ, ਹੁਣ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਸਾਰੀਆਂ ਸਿਰਦਰਦੀਆਂ ਮੈਂ ਚੁੱਕਾਂਗਾ ਹੁਣ। ਠੀਕ ਹੈ, ਮੈਂ ਗੱਡੀ ਕੱਢ ਲਾਂ ਹੈ ਕਰ ਆ ਜਾਓ।
ਕੱਢੋ
ਠੀਕ ਹੈ ਮੰਮੀ।
ਸਹੀ। ਕੋਈ ਵੀ ਗੱਲ ਹੁੰਦੀ ਹੈ ਤੂੰ ਮੈਨੂੰ ਉਸੇ ਟਾਈਮ ਫੋਨ ਕਰਕੇ ਦੱਸਣਾ, ਅੱਛਾ?
ਮੰਮੀ ਸਗੋਂ ਵਧੀਆ ਵਾ, ਜੇ ਅਮਨ ਜ਼ਿੰਮੇਵਾਰੀ ਚੁੱਕਣ ਡਿਆ ਤੇ ਹੋਰ ਕੀ ਚਾਹੀਦਾ ਵਾ। ਇਹ ਤੇ ਹੁਣ ਸਾਡੇ ਆਪਣੇ ਆ, ਸਮਝੋ ਗੱਲ ਨੂੰ।
ਤੈਨੂੰ ਪੂਰਾ ਭਰੋਸਾ ਹੈ ਨਾ?
ਇਹਨਾਂ ਤੋਂ ਵੱਧ ਭਰੋਸਾ ਮੰਮੀ ਮੈਨੂੰ ਕਿਹਦੇ ਤੇ ਹੋਣਾ ਵਾ, ਦੱਸੋ।
ਚਲ ਫਿਰ ਤੂੰ ਜਿਵੇਂ ਚਾਹਨੀ ਉਵੇਂ ਹੀ ਹੋਏਗਾ।
ਹਾਂ,
ਬਸ ਮੈਂ ਆਪਣੇ ਬੱਚੇ ਨੂੰ ਖੁਸ਼ ਵੇਖਣਾ ਚਾਹੁੰਦੀ ਹਾਂ ਬਸ।
ਬਾਕੀ ਮੈਨੂੰ ਇੱਕ ਦੋ ਵਾਰੀ ਫੋਨ ਕਰ ਲਿਆ ਕਰੋ ਦਿਹਾੜੀ 'ਚ।
ਤੂੰ ਵੀ ਕਰ ਲਿਆ ਕਰ।
ਠੀਕ ਆ।
ਆਹੋ।
ਪਤਾ ਨਹੀਂ ਇਹ ਮੁੰਡੇ ਦਾ ਵੀ ਕੀ ਕੰਮ ਆ, ਬਿਨਾਂ ਦੱਸਿਆ ਹੀ ਚਲਿਆ ਜਾਂਦਾ। ਇਹ ਬੰਦਾ ਦੱਸ ਕੇ ਜਾਂਦਾ, ਮਾਂ ਨੂੰ ਦੱਸ ਕੇ ਜਾਂਦਾ। ਉਧਰੋਂ ਚਾਚੀ ਦਾ ਬਾਰ-ਬਾਰ ਫੋਨ ਆਈ ਜਾਂਦਾ। ਇਹਨੂੰ ਮੈਂ ਕਈ ਵਾਰਾਂ ਸਮਝਾਇਆ ਮੁੰਡੇ ਨੂੰ ਵੀ ਪੁੱਤ, ਉਧਰੋਂ ਜਿੱਦਾਂ ਹੀ ਫੋਨ ਆਵੇ ਉਸ ਵੇਲੇ ਭੱਜ ਆਇਆ ਕਰ, ਉਹਨਾਂ ਦੀ ਗੱਲ ਪਹਿਲਾਂ ਸੁਣਿਆ ਕਰ। ਇਹ ਮੰਨਦਾ ਹੀ ਨਹੀਂ, ਮੈਨੂੰ ਨਹੀਂ ਦੱਸ ਕੇ ਜਾਂਦਾ। ਮੈਨੂੰ ਤਾਂ ਆਉਂਦਾ ਜੀ ਆਉਂਦੇ ਨੂੰ ਮੈਂ ਇਹਦੀ ਥਾਪੜ ਲਾਵਾਂ ਪਹਿਲਾਂ, ਫਿਰ ਇਹਨੂੰ ਮੈਂ ਪੁੱਛਾਂ ਕਿ ਕਿੱਥੇ ਗਿਆ। ਕਿੰਨਾ ਇਹਨੇ ਤੰਗ ਕੀਤਾ ਮੈਨੂੰ।
ਉਹ ਮੰਮੀ, ਕੀ ਬੋਲੀ ਜਾਂਦੇ ਤੁਸੀਂ?
ਤੂੰ ਕਿੱਥੇ ਗਿਆ ਹਾਂ ਪਹਿਲਾਂ ਮੈਨੂੰ ਇਹ ਦੱਸ।
ਮੰਮੀ, ਮੈਂ ਤੁਹਾਨੂੰ ਦੱਸ ਕੇ ਤੇ ਗਿਆ ਸੀ, ਬੜਾ ਜ਼ਰੂਰੀ ਕੰਮ ਸੀ ਮੈਨੂੰ।
ਮੰਮੀ ਮੈਂ ਦੱਸ ਕੇ ਗਿਆ ਹਾਂ, ਮੰਮੀ ਮੈਂ ਦੱਸ ਕੇ ਗਿਆ। ਕਦੋਂ ਤੂੰ ਦੱਸ ਕੇ ਗਿਆ ਹਾਂ? ਮੈਨੂੰ ਕਲਪਾ ਦਿੰਨਾ ਪੁੱਤ ਤੂੰ। ਤੈਨੂੰ ਪਤਾ ਨਾ ਉਧਰੋਂ ਫੋਨ ਆਵੇ ਚਾਚੀ ਵੱਲੋਂ ਤਾਂ ਉਸੇ ਵੇਲੇ ਜਾਣਾ ਹੁੰਦਾ।
ਉਹ ਮੰਮੀ, ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਜੇ।
ਆ ਟੈਨਸ਼ਨ ਨਹੀਂ ਲਈ ਜਾਂਦੇ, ਇਹ ਨਾ ਹੋਵੇ ਸਾਰਾ ਉਹ ਹੜਪ ਕੇ ਬਹਿ ਜਾਣ ਸਾਰੇ ਕੁਝ। ਚਾਚੀ ਤੇਰੀ ਦਾ ਦੋ ਤਿੰਨ ਵਾਰ ਫੋਨ ਆਏ ਤੇ ਮੈਂ ਕਿਹਾ ਉਸੇ ਵੇਲੇ ਭੱਜ ਜਾਵਾਂਗੇ।
ਉਹ ਮੰਮੀ, ਉਹ ਮੈਨੂੰ ਪਤਾ ਵਾ ਕਿ ਆਪਾਂ ਮਿੱਠੇ ਪਿਆਰੇ ਹੋ ਗਏ, ਸਾਰਾ ਕੁਝ ਲੈਣਾ ਵਾ, ਪਰ ਮੰਮੀ ਮੇਰਾ ਕੰਮ 'ਤੇ ਜਾਣਾ ਵੀ ਬੜਾ ਜ਼ਰੂਰੀ ਸੀ ਨਾ।
ਤੇ ਪੁੱਤ ਜਾਵਾਂਗੇ ਤੇ ਮਿੱਠੇ ਪਿਆਰੇ ਹੋਵਾਂਗੇ ਨਾ ਕਿ ਘਰੇ ਬੈਠੇ ਹੋ ਜਾਂਗੇ? ਮੈਨੂੰ ਇਹ ਦੱਸ। ਤੈਨੂੰ ਮੈਂ ਕਿਹਾ ਸਾਰੇ ਕੰਮ ਛੱਡ, ਉਧਰ ਨਾ ਛੱਡ, ਉਧਰ ਜਾਣਾ ਹੀ ਜਾਣਾ ਈ।
ਚਲੋ ਮੰਮੀ, ਅੱਗੇ ਤੋਂ ਹੁਣ ਮੈਂ ਇਹ ਚੀਜ਼ ਦਾ ਧਿਆਨ ਰੱਖੂੰਗਾ।
ਇੱਕ ਲੱਤ ਤੇਰੀ ਉਧਰ, ਇੱਕ ਇੱਧਰ ਹੋਣੀ ਚਾਹੀਦੀ।
ਠੀਕ ਆ ਮੰਮੀ, ਜਿਵੇਂ ਤੁਸੀਂ ਕਹੋਗੇ।
ਠੀਕ ਹੈ, ਅੱਜ ਤੇ ਮੇਰਾ ਗੁੱਸਾ ਗਿਆ ਟਲ, ਅੱਗੇ ਤੋਂ ਨਹੀਂ ਟਲਣਾ।
ਬਾਕੀ ਮੰਮੀ, ਚਾਚੀ ਤਾਂ ਆਪਣੇ ਹੱਕ 'ਚ ਹੀ ਆ।
ਤੇ ਚਾਚੀ ਹੱਕ 'ਚ ਆ, ਹੋਰ ਕੋਈ ਆ ਕੇ ਹੜਪ ਜੂਗਾ ਫੇਰ?
ਹੋਰ ਕੌਣ ਹੜੱਪੂਗਾ?
ਜਾਵਾਂਗੇ ਤੇ ਫੇਰ ਪਤਾ ਲੱਗੂ ਨਾ, ਉਹਨਾਂ ਦਾ ਜਵਾਈ ਵੀ ਆ ਗਿਆ ਨਾ।
ਉਹ ਮੰਮੀ, ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਜੇ। ਚਾਚੀ ਦਾ ਨਾ ਆਪਣੇ ਨਾਲ ਪਿਆਰ ਬੜਾ ਵਾ, ਜਦੋਂ ਦੇਣ ਦੀ ਵਾਰੀ ਆਈ ਨਾ, ਉਹਨੇ ਸਾਨੂੰ ਹੀ ਅੱਗੇ ਰੱਖਣਾ ਵਾ, ਜਵਾਈ ਨੂੰ ਉਹਨੇ ਸਵਾਹ ਪੁੱਛਣਾ ਵਾ।
ਐਵੇਂ ਨਹੀਂ ਨਿਆਣ ਪੈਣ ਵਾਲੀਆਂ ਗੱਲਾਂ ਕਰੀਦੀਆਂ ਹੁੰਦੀਆਂ, ਸਮਝੀਦਾ ਹੁੰਦਾ, ਮਾਂ ਤੇਰੀ ਪਾਗਲ ਨਹੀਂ ਆ।
ਉਹ ਚਲੋ ਠੀਕ ਆ ਮੰਮੀ, ਹੁਣ ਤੁਸੀਂ ਗੁੱਸਾ ਨਾ ਕਰੀ ਜਾਓ। ਹੁਣ ਜਿਵੇਂ ਤੁਸੀਂ ਕਹੋਗੇ ਨਾ, ਉਵੇਂ ਕਰ ਲਿਆ ਕਰੂੰਗਾ।
ਆਹ ਮੇਰੀ ਗੱਲ ਸੁਣ ਹੁਣ, ਮੈਨੂੰ ਤਾਂ ਪਤਾ ਤੂੰ ਜਨਮ ਦਿਨ ਤੇ ਗਿਆ, ਭਾਵੇਂ ਮੈਨੂੰ ਦੱਸ ਕੇ ਗਿਆ ਭਾਵੇਂ ਨਹੀਂ ਗਿਆ, ਮੈਨੂੰ ਪਤਾ ਸੀ ਤੇਰੇ ਦੋਸਤ ਦਾ ਜਨਮ ਦਿਨ ਸੀ, ਤੂੰ ਉੱਥੇ ਗਿਆ। ਮਗਰ ਹੁਣ ਉੱਥੇ ਜਾ ਕੇ ਨਾ ਤੂੰ ਟਾਲ ਦੇਣਾ ਈ ਵੀ ਮੈਂ ਕਿਤੇ ਨਹੀਂ ਗਿਆ, ਮੈਂ ਬਹੁਤ ਜ਼ਰੂਰੀ ਕੰਮ ਗਿਆ, ਮੇਰੇ ਦੋਸਤ ਦੀ ਮਾਂ ਬਿਮਾਰ ਸੀ, ਮੈਂ ਉਹਨੂੰ ਪਤਾ ਲੈਣ ਗਿਆ ਹਾਂ ਉਹਦਾ। ਠੀਕ ਹੈ ਨਾ? ਉੱਥੇ ਟਾਲ ਦੇਣਾ ਹੀ ਸਭ ਕੁਛ ਵੀ ਮੈਂ ਕਿਤੇ ਨਹੀਂ ਗਿਆ ਹਾਂ।
ਠੀਕ ਆ ਮੰਮੀ, ਇਦਾਂ ਹੀ ਕਹਿ ਦੂੰਗਾ ਮੈਂ।
ਹਾਂ, ਧਿਆਨ ਰੱਖ ਪੁੱਤ, ਜੇ ਕੁਛ ਲੈਣਾ ਹੀ ਉੱਥੋਂ ਤੇ।
ਠੀਕ ਆ ਮੰਮੀ, ਇਵੇਂ ਕਹਿ ਦੂੰਗਾ ਮੈਂ। ਮੈਂ ਮੈਂ ਤੁਹਾਨੂੰ ਕਿਹਾ ਜਿਵੇਂ ਤੁਸੀਂ ਕਹੋਗੇ ਨਾ, ਮੈਂ ਉਵੇਂ ਉਵੇਂ ਕਰੂੰਗਾ।
ਕਹਿ ਦੀ ਫਿਰ। ਧਿਆਨ ਰੱਖ ਮੇਰਾ ਪੁੱਤ, ਤੈਨੂੰ ਮੈਂ ਬਾਰ-ਬਾਰ ਨਹੀਂ ਆਖਣਾ ਮੇਰੇ ਬੱਚੇ।
ਠੀਕ ਆ ਮੰਮੀ।
ਹੈਂ, ਉਹ ਚੱਲ ਠੀਕ ਹੈ।